ਸੰਗਰੂਰ ਦੇ ਵਿੱਚ ਕਿਸਾਨ ਇਸ ਕਦਰ ਪਰੇਸ਼ਾਨ ਹੋ ਚੁੱਕੇ ਨੇ ਕਿਉਂਕਿ ਉਹਨਾਂ ਦੀ ਫਸਲ ਦੇ ਉੱਤੇ ਕਾਲੇ ਤੇਲੇ ਦਾ ਹਮਲਾ ਹੋ ਰਿਹਾ ਹੈ, ਜਿਹਦੇ ਚੱਲਦੇ ਕਿਸਾਨਾਂ ਦਾ ਕਹਿਣਾ ਹੈ ਕਿ ਪਰਾਲੀ ਨੂੰ ਅੱਗ ਨਾ ਲਗਾਉਣ ਨੂੰ ਲੈ ਕੇ ਤਾਂ ਪ੍ਰਸ਼ਾਸਨ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਪਰ ਜਿਹੜੇ ਕਿਸਾਨ ਕਾਲੇ ਤੇਲੇ ਤੋਂ ਪਰੇਸ਼ਾਨ ਨੇ, ਉਹਨਾਂ ਦੀ ਫਸਲ ਖਰਾਬ ਹੋ ਰਹੀ ਹੈ। ਘਰਾਂ ਦੇ ਵਿੱਚ ਵੀ ਕਾਲਾ ਤੇਲੇ ਕਰਕੇ ਉਹ ਪਰੇਸ਼ਾਨ ਨੇ। ਇਸ ਬਾਰੇ ਕੋਈ ਵੀ ਪ੍ਰਸ਼ਾਸਨ ਵੱਲੋਂ ਸੁਝਾਅ ਨਹੀਂ ਦਿੱਤੇ ਜਾ ਰਹੇ।
ਤੇਲਾ ਬਹੁਤ ਜ਼ਿਆਦਾ ਹੈ ਜੀ ਐਤਕੀ, ਮਤਲਬ 2-4 ਦਿਨ ਦੇ ਵਿੱਚ ਹੀ ਇੰਨਾ ਜ਼ਿਆਦਾ ਵੱਧ ਗਿਆ ਵੀ ਜਿਹੜੀਆਂ ਜੀਰੀਆਂ ਨੇ, ਮਤਲਬ ਜੜ ਤੋਂ ਲੈ ਕੇ ਉੱਪਰ ਤੱਕ ਬੂਝਾ ਪੂਰੇ ਦਾ ਪੂਰਾ ਸੁੱਕਦਾ, ਵੀ ਇਹਦਾ ਕੋਈ ਹੱਲ ਨਹੀਂ ਆ। ਇਸ ਟਾਈਮ ਸਪਰੇਹਾਂ ਵੀ ਕਰਦੇ ਨੇ, ਪਰ ਸਪਰੇਅ ਨਾਲ ਵੀ ਖਤਮ ਨਹੀਂ ਹੋ ਰਿਹਾ। ਬਾਹਰ ਲਾਈਟਾਂ 'ਚ ਤਾਂ ਹੈਗੀ ਹੈਗਾ, ਘਰਾਂ ਦੇ ਅੰਦਰ ਵੀ, ਕਮਰਿਆਂ ਦੇ ਅੰਦਰ ਵੀ ਮਤਲਬ ਬੈਠਣਾ ਔਖਾ ਹੋਇਆ ਪਿਆ। ਖੇਡਣਾ ਵੀ ਬਹੁਤ ਔਖਾ ਜੀ ਇਹਨਾਂ ਬੱਚਿਆਂ ਨੂੰ, ਅੱਖਾਂ 'ਚ ਪੈਂਦਾ, ਮੂੰਹ ਜੇ ਮੂੰਹ ਖੋਲ੍ਹਦਾ ਕੋਈ ਤਾਂ ਮੂੰਹ 'ਚ ਪੈ ਜਾਂਦਾ। ਮਤਲਬ ਬਹੁਤ ਜ਼ਿਆਦਾ ਇਹਦਾ ਫਸਲਾਂ ਨੂੰ ਨੁਕਸਾਨ ਹੈ।
ਖੇਤ
ਜਿਹੜੀ ਜੀਰੀ ਨੇ ਅੱਜ ਤੋਂ 15 ਦਿਨ ਲੈਣੇ ਨੇ, ਇਹ ਜੇ ਅੱਜ ਇਹਦਾ ਅਸਰ ਹੋ ਗਿਆ ਤਾਂ ਇਹ ਜੜ ਤੋਂ ਲੈ ਕੇ ਜਿਹੜਾ ਜਿਹੜਾ ਬੂਟਾ ਪੂਰਾ ਦਾ ਪੂਰਾ ਉੱਪਰ ਤੱਕ ਸੁੱਕ ਜਾਂਦਾ ਤੇ ਉਹ ਉੱਥੇ ਹੀ ਜਿਹੜਾ ਉਹਦਾ ਮਤਲਬ ਚੌਲ ਹੈ, ਉੱਥੇ ਹੀ ਖਤਮ ਹੋ ਜਾਂਦਾ। ਜਿਹੜਾ ਘੱਟੋ ਘੱਟ 1.5 ਤੋਂ 2 ਕੁਇੰਟਲ ਤੱਕ ਦਾ ਜਿਹੜਾ ਝਾੜ ਤੇ ਅਸਰ ਪਾਊਗਾ। ਸਪਰੇਅ ਦਾ ਹੁਣ ਕੋਈ ਅਸਰ ਨਹੀਂ ਜੀ ਹੈਗਾ। ਹੁਣ ਤਾਂ ਇਹ ਪੂਰੇ ਹੀ ਮਤਲਬ ਲੱਖਾਂ ਦੀ ਗਿਣਤੀ ਦੇ ਹਿਸਾਬ ਨਾਲ ਖੇਤਾਂ ਦੇ।
ਬਹੁਤ ਭਾਰੀ ਨੁਕਸਾਨ ਕਰ ਰਿਹਾ ਜੀ ਤੇਲਾ। ਘਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਰੋਟੀ ਖਾਣੀ ਵੀ ਮੁਸ਼ਕਲ ਹੈ। ਖੇਤੀਬਾੜੀ ਮਹਿਕਮਾ ਹੁਣ ਕੋਈ ਗੌਰ ਨਹੀਂ ਕਰ ਰਿਹਾ। ਪਰਾਲੀ ਨੂੰ ਅੱਗ ਲਾਉਣ ਵਾਸਤੇ ਉਦੋਂ ਪਿੰਡਾਂ ਦੇ ਵਿੱਚ ਆ ਕੇ ਸੁਝਾਅ ਦੇਣ ਲੱਗ ਜਾਂਦਾ ਵੀ ਅੱਗ ਨਾ ਲਗਾਓ। ਹੁਣ ਕੋਈ ਖੇਤੀਬਾੜੀ ਮਹਿਕਮਾ ਕੋਈ ਤੇਲੇ ਬਾਰੇ ਕੋਈ ਸੁਝਾਅ ਨਹੀਂ ਦੇ ਰਿਹਾ। ਸਪਰੇਹਾਂ ਦਾ ਪੂਰਾ ਜ਼ੋਰ ਆ ਜੀ ਇਸ ਟਾਈਮ, ਫਿਰ ਮਰ ਨਹੀਂ ਰਿਹਾ। ਆ ਲਾਈਟਾਂ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਨੁਕਸਾਨ ਆ। 24 ਘੰਟੇ ਦੇ ਅੰਦਰ ਅੰਦਰ ਜੋ ਜੀਰੀ ਦੇ ਵਿੱਚ ਪੈ ਜਾਂਦਾ, ਖਤਮ ਕਰ ਦਿੰਦਾ। ਆਪ ਦੇਖ ਸਕਦੇ ਹੋ ਜੀ ਵੀ ਝੋਨੇ ਦਾ ਕੀ ਬੁਰਾ ਹਾਲ ਹੋਊ ਜਦੋਂ ਇੱਥੇ ਖੜ ਨਹੀਂ ਸਕਦੇ ਇੱਕ।
ਤਾਂ ਹੁਣ ਦੇਖਣਾ ਹੋਵੇਗਾ ਕਿ ਜਿਸ ਕਦਰ ਸੰਗਰੂਰ ਦੇ ਲੋਕ ਕਾਲੇ ਤੇਲੇ ਤੋਂ ਪਰੇਸ਼ਾਨ ਨੇ, ਫਸਲ ਦਾ ਕਾਫੀ ਨੁਕਸਾਨ ਹੋ ਰਿਹਾ, ਤਾਂ ਹੁਣ ਇਸ ਵਾਸਤੇ ਪ੍ਰਸ਼ਾਸਨ ਕੀ ਸੁਝਾਅ ਦੇਵੇਗਾ। Bureau report, Harf Punjab TV.